ਮਨਪ੍ਰੀਤ ਪੁੱਤ, ਤੇਰੇ ਹੱਥ ਤੇ ਕੀ ਹੋਇਆ ਵਾ?
ਉਹ ਕੁਛ ਨਹੀਂ ਹੋਇਆ ਮੰਮੀ ਜੀ, ਕੁਛ ਨਹੀਂ ਹੋਇਆ।
ਮੈਨੂੰ ਤਾਂ ਐਂ ਲੱਗਣ ਡਈ ਇਸ ਤਰ੍ਹਾਂ ਹੱਥ ਸੜਿਆ ਹੁੰਦਾ ਤੇਰਾ।
ਨਹੀਂ ਮੰਮੀ ਜੀ, ਹੱਥ ਨਹੀਂ ਸੜਿਆ। ਕੋਠੇ ਤੇ ਕੱਪੜੇ ਸੁੱਕਣੇ ਪਾਉਣ ਗਈ ਸੀ ਤੇ ਉੱਥੋਂ ਡਿੱਗ ਗਈ ਆ ਤੇ ਬਾਂਹ ਤੇ ਸੱਟ ਲੱਗ ਗਈ ਆ।
ਸੱਟ ਤਾਂ ਨਹੀਂ ਲੱਗਣ ਡਈ, ਮੈਨੂੰ ਤਾਂ ਲੱਗਦਾ ਸੜਿਆ ਵਾ।
ਮੰਮੀ ਜੀ, ਜਦੋਂ ਕਿ ਕਿਤੇ ਨਾ ਰਿਮੋਟ ਖਰਾਬ ਹੋ ਜਾਵੇ ਤੇ ਉਹਨੂੰ ਸਹੀ ਕਰਨ ਵਾਸਤੇ ਨਾ ਥੋੜਾ ਜਿਹਾ ਖੜਕਾਉਣਾ ਵਜਾਉਣਾ ਪੈਂਦਾ।
ਹੈਪੀ, ਇਹ ਕੀ ਕਹਿਣ ਡਿਆ? ਮੈਨੂੰ ਤੇਰੀ ਗੱਲ ਦੀ ਸਮਝ ਨਹੀਂ ਲੱਗੀ, ਕੀ ਕਹਿਣ ਡਿਆ ਤੂੰ?
ਇੱਕ ਮਿੰਟ, ਮੈਨੂੰ ਨਾ ਆਫਿਸ ਤੋਂ ਫੋਨ ਆਉਂਦੇ ਆ, ਮੈਂ ਕਰਦਾ ਗੱਲ। ਹੈਲੋ।
ਆ ਮੁੰਡੇ ਦੀ ਤਾਂ ਮੈਨੂੰ ਸਮਝ ਨਹੀਂ ਲੱਗੀ ਕੀ ਕਹਿ ਗਿਆ, ਰਿਮੋਟ ਖੜਕਾਉਣਾ ਪੈਂਦਾ। ਗੱਲ ਤਾਂ ਮੇਰੇ ਪੱਲੇ ਨਹੀਂ ਪਈ ਕੁਛ ਵੀ। ਤੇ ਮਨਪ੍ਰੀਤ ਵੀ ਮੈਨੂੰ ਪਰੇਸ਼ਾਨ ਜੀ ਲੱਗਣ ਡਈ ਆ। ਪੁੱਛਾਂ ਭਲਾ ਜਾ ਕੇ ਕੀ ਗੱਲ ਆ। ਮਨਪ੍ਰੀਤ ਪੁੱਤ, ਤੂੰ ਮੈਨੂੰ ਕੁਛ ਪਰੇਸ਼ਾਨ ਜੀ ਲੱਗਣ ਡਈ ਆ ਤੇ ਨਾ ਤੂੰ ਮੈਨੂੰ ਦੱਸਿਆ ਹੀ ਆਪਣੀ ਬਾਂਹ ਬਾਰੇ ਵੀ ਇੱਥੇ ਹੋਇਆ ਕੀ ਆ।
ਨਹੀਂ ਮੰਮੀ ਜੀ, ਤੁਹਾਨੂੰ ਦੱਸਿਆ ਤਾਂ ਹੈਗਾ ਵਾ ਕਿ ਕੋਠੇ ਤੇ ਕੱਪੜੇ ਸੁੱਕਣੇ ਪਾਉਣ ਗਈ ਸੀ ਤੇ ਡਿੱਗ ਗਈ ਆ। ਕੋਈ ਗੱਲ ਨਹੀਂ, ਹੁਣ ਦਰਦ ਨਹੀਂ ਹੁੰਦੀ।
ਪੁੱਤ, ਤੂੰ ਮੈਨੂੰ ਝੂਠ ਬੋਲਣ ਡਈ ਆ। ਪੁੱਤ, ਮੰਨਿਆ ਮੈਂ ਤੇਰੀ ਸੱਸ ਆ, ਸੱਸ ਨਾਲੋਂ ਜ਼ਿਆਦਾ ਮੈਂ ਤੇਰੀ ਮਾਂ ਵਾਂ। ਤੂੰ ਮੈਨੂੰ ਇਹ ਵੀ ਝੂਠ ਮਾਰਿਆ ਕਿ ਮੇਰੇ ਸੱਟ ਲੱਗੀ ਆ, ਪਰ ਪੁੱਤ ਇਹ ਸੱਟ ਦੇ ਨਿਸ਼ਾਨ ਨਹੀਂ ਆ। ਤੂੰ ਮੈਨੂੰ ਝੂਠ ਬੋਲਣ ਡਈ ਆ, ਮੈਨੂੰ ਸੱਚ-ਸੱਚ ਦੱਸ ਗੱਲ ਕੀ ਆ।
ਮੰਮੀ ਜੀ, ਮੈਂ ਤੁਹਾਨੂੰ ਦੱਸ ਦਿੰਨੀ ਆ, ਪਰ ਮੇਰੇ ਨਾਲ ਵਾਅਦਾ ਕਰੋ ਕਿ ਹੈਪੀ ਨਾਲ ਕੋਈ ਗੱਲ ਨਹੀਂ ਕਰੋਗੇ।
ਅੱਛਾ ਠੀਕ ਆ, ਮੈਂ ਨਹੀਂ ਦੱਸਦੀ ਹੈਪੀ ਨੂੰ ਕੋਈ ਗੱਲ, ਪਰ ਮੈਨੂੰ ਦੱਸ ਤਾਂ ਸਹੀ ਗੱਲ ਕੀ ਆ।
ਪਤਾ ਨਹੀਂ ਕਿੰਨੇ ਦਿਨਾਂ ਤੋਂ ਇਹਨਾਂ ਨੂੰ ਪਤਾ ਨਹੀਂ ਕੀ ਹੋ ਗਿਆ ਵਾ। ਇਹ ਗੁੱਸੇ 'ਚ ਆਇਆ ਨਾ ਮੈਨੂੰ ਕੁੱਟਦੇ ਮਾਰਦੇ ਆ। ਕੱਲ ਸ਼ਾਮੀ ਮੈਂ ਕੌਫੀ ਲੈ ਕੇ ਗਈ, ਇਹਨਾਂ ਤਾਂ ਵੀ ਮੇਰੇ ਚਪੇੜ ਮਾਰੀ। ਫਿਰ ਰਾਤੀ ਮੈਂ ਕੱਪੜੇ ਪ੍ਰੈਸ ਕਰਨ ਡਈ ਤਾਂ ਸ਼ਰਟ ਮਾੜੀ ਜਿਹੀ ਜਲ ਗਈ ਤੇ ਇਹਨਾਂ ਨੇ ਮੇਰੇ ਗਰਮ ਗਰਮ ਪ੍ਰੈਸ ਲਾ ਦਿੱਤੀ।
ਮਨਪ੍ਰੀਤ, ਆ ਤੇਰੇ ਪ੍ਰੈਸ ਲਾਈ ਆ ਨਾ? ਇੰਨਾ ਕੁਛ ਹੋ ਗਿਆ ਤੇ ਤੂੰ ਮੈਨੂੰ ਕਹਿਣ ਡਈ ਨੂੰ ਕੁਛ ਨਹੀਂ ਕਹਿਣਾ। ਇੰਨਾ ਕੁਛ ਤੇਰੇ ਨਾਲ ਹੋਣ ਡਿਆ ਵਾ ਤੇ ਤੂੰ ਮੈਨੂੰ ਦੱਸਿਆ ਕਿਉਂ ਨਹੀਂ?
ਮੰਮੀ ਜੀ, ਮੈਂ ਤੁਹਾਨੂੰ ਦੱਸ ਕੇ ਪਰੇਸ਼ਾਨ ਨਹੀਂ ਕਰਨਾ ਚਾਹੁੰਦੀ। ਇਹ ਤੇ ਹਰ ਘਰ ਦੀ ਕਹਾਣੀ ਆ। ਕੋਈ ਨਹੀਂ ਮੰਮੀ ਜੀ, ਮੈਂ ਆਪੇ ਸਾਰਾ ਕੁਝ ਸੰਭਾਲ ਲਾਂਗੀ।
ਮਨਪ੍ਰੀਤ, ਤੂੰ ਕਹਿਣ ਡਈ ਮੈਂ ਆਪੇ ਸੰਭਾਲ ਲੂੰਗੀ। ਉਹਦੀ ਹਿੰਮਤ ਕਿਸ ਤਰ੍ਹਾਂ ਪਈ ਤੇਰੇ ਤੇ ਹੱਥ ਚੁੱਕਣ ਦੀ? ਉਹਨੂੰ ਆ ਲੈਣ ਦੇ ਜਰਾ ਕੁ, ਉਹਨੂੰ ਤਾਂ ਮੈਂ ਮੱਤ ਦੇਣੀ ਆ ਨਾ। ਮੰਨਿਆ ਹੈਪੀ ਮੇਰਾ ਮੁੰਡਾ ਵਾ, ਪਰ ਇਹਦਾ ਮਤਲਬ ਇਹ ਥੋੜੀ ਆ ਵੀ ਉਹ ਤੇਰੇ ਤੇ ਹੱਥ ਚੁੱਕੂਗਾ। ਪੁੱਤ, ਮੈਂ ਤੈਨੂੰ ਹਰ ਹਫਤੇ 10 ਦਿਨਾਂ ਬਾਅਦ ਫੋਨ ਕਰਦੀ ਆ, ਪਰ ਤੂੰ ਮੈਨੂੰ ਇਹ ਗੱਲ ਕੋਈ ਨਹੀਂ ਦੱਸੀ ਵੀ ਮੇਰੇ ਨਾਲ ਕੀ ਹੁੰਦਾ ਤੇ ਕੀ ਨਹੀਂ ਹੁੰਦਾ। ਤੂੰ ਮੇਰੇ ਨਾਲ ਚੱਲ ਹੁਣੇ, ਮੈਂ ਉਹਨੂੰ ਪੁੱਛਦੀ ਗੱਲ ਕੀ। ਚੱਲ ਇੱਧਰ ਆ ਮੇਰੇ ਨਾਲ।
ਨਹੀਂ ਨਹੀਂ ਮੰਮੀ ਜੀ, ਤੁਹਾਨੂੰ ਮੈਂ ਪਹਿਲਾਂ ਹੀ ਕਿਹਾ ਸੀ ਨਾ ਕਿ ਤੁਸੀਂ ਉਹਨਾਂ ਨੂੰ ਕੁਝ ਨਹੀਂ ਪੁੱਛਣਾ, ਉਹਨਾਂ ਨੇ ਫੇਰ ਮੇਰੇ ਤੇ ਹੱਥ ਚੁੱਕਣਾ ਵਾ। ਰਹਿਣ ਦਿਓ ਮੈਨੂੰ।
ਠੀਕ ਆ ਫਿਰ, ਮੈਂ ਉਹਨੂੰ ਕੁਛ ਨਹੀਂ ਦੱਸਦੀ, ਪਰ ਤੂੰ ਮੇਰੀ ਇੱਕ ਗੱਲ ਮੰਨ, ਅੰਦਰ ਚੱਲ, ਆਪਣੇ ਕੱਪੜੇ ਪੈਕ ਕਰ ਤੇ ਚੱਲ ਮੇਰੇ ਨਾਲ ਪਿੰਡ।
ਪਿੰਡ?